ਭਾਈ ਦਾ ਪਾਸਪੋਰਟ ਹੈਗਾ। ਮੀਡੀਆ ਵਾਲੇ ਆ ਗਏ ਨਾ, ਆਓ ਆਓ ਇਹਦਾ।
ਦੇਖੋ ਮਹਾਰਾਜ, ਗੱਡੀ ਮੇਰੀ ਦਾ ਕੀ ਹਾਲ ਕਰ ਗਏ ਆ।
ਇਹ ਗੱਡੀ ਵੀਰ ਭਰਾ ਦੀ ਹੈਗੀ ਜੇ। ਹਾਂਜੀ ਹਾਂਜੀ, ਇੱਥੇ ਭਾਈ ਇੰਟਰਵਿਊ ਦੋ ਮਾੜਾ ਜਿਹਾ।
ਤੁਸੀਂ 2 ਮਿੰਟ ਜਾਣਾ ਨਹੀਂਗਾ, ਮੇਰੇ ਤੁਹਾਡੀ ਜ਼ਰੂਰਤ ਹੈਗੀ।
ਦਿੰਦੇ ਆਪਾਂ ਮਾੜਾ ਜਿਹਾ।
ਨੇਤਾ ਜੀ, ਨਾ ਕਰੋ, ਫਰੀ ਭਰਾ ਜੀ। ਅੱਛਾ ਅੱਛਾ ਅੱਛਾ।
ਭਾਜੀ, ਸਿੱਧੇ ਕੈਮਰਾ ਕਰਕੇ ਕਰੋ, ਤੁਸੀਂ ਪੁੱਠਾ ਕਿਉਂ ਕੀਤਾ?
ਓ ਮੇਰੇ ਮੌਲਾ, ਮੇਰੇ ਮਾਲਿਕ।
ਸਾਰੇ ਮੂੰਹ ਮਾਂ ਤੋੜ ਦਿੱਤਾ ਜੀ।
ਗੱਡੀ ਤਾਂ ਅਸੀਂ ਨਵੀਂ ਲੈਣੀ ਹੈ, ਭਾਵੇਂ ਜੋ ਮਰਜ਼ੀ ਹੋ ਜੇ। ਨਾ ਨੰਬਰ ਪਲੇਟ ਨਹੀਂ ਲੱਗੀ ਹਲੇ। ਇੰਨੀਆਂ ਸ਼ਰਾਬਾਂ ਪੀ ਕੇ ਗੱਡੀਆਂ ਚਲਾਉਣੀਆਂ, ਲੋਕਾਂ ਦੇ ਕਿੰਨੇ ਨੁਕਸਾਨ ਕਰ ਦਿੱਤੇ ਆ। ਘੱਟ ਡੱਬ ਨਹੀਂ, ਇਹਦੀ ਵੋਟੀ ਕਿਤੇ ਵੀਡੀਓ ਨਾ ਬਣਾਉਣੀ ਤੇ ਨੁਕਸਾਨ।
ਮੇਰਾ ਨਾਂ ਹਰਦੀਸ਼ ਕੌਰ।
ਕੀ ਗੱਲ ਹੋਈ ਹੈ ਜੀ?
ਅਸੀਂ ਤੇ ਇੱਥੇ ਵਹੁਟੀ ਲੈ ਕੇ ਦਾਖਲ ਹਾਂ ਤੇ ਉਹ ਪਰਿਓਂ ਆਇਆ ਤਾਂ ਉਹਨੇ ਗੱਡੀ ਵਿੱਚ ਲਿਆ ਕੇ ਗੱਡੀ ਕਿਉਂ ਮਾਰ ਦਿੱਤੀ ਹੈ। ਅਜੇ 5 ਦਿਨ ਹੀ ਹੋ ਗੱਡੀ ਲਈ ਨਾ, ਵੇਖੋ ਪਲੇਟ ਨੰਬਰ ਵੀ ਨਹੀਂ ਲੱਗਾ।
ਕੀ ਨੁਕਸਾਨ ਹੋਇਆ ਜੀ?
ਨੁਕਸਾਨ ਆ, ਟੁੱਟ ਗਈ ਜੇ।
ਸਾਰੀ ਗੱਡੀ ਭੰਨ ਗਏ ਆ।
ਸਾਰੀ ਗੱਡੀ ਤੋੜ ਦਿੱਤੀ।
ਹਲੇ ਹਫ਼ਤਾ ਵੀ ਹੋਇਆ ਗੱਡੀ ਲਈ ਨੂੰ। ਹੁਣ ਇਹ ਥੋੜਾ ਵਾ ਵੀ ਇਹ ਜਾਣ ਡੇ ਆ।
ਆ ਮੇਰੀ ਕੁੜੀ ਹੈ ਤੇ ਇਹਦੀ ਗੱਡੀ ਹੈ ਇਹ ਰੋਟੀ ਦੇਣ ਆਏ ਹਸਪਤਾਲ।
ਤੇ ਕੀ ਮੰਗ ਕਰਦੇ ਹੋ ਤੁਸੀਂ ਜੀ?
ਹਾਂਜੀ, ਉਹਨੂੰ ਠੀਕ ਕਰਾ ਕੇ ਦੇਣ, ਜਿਵੇਂ ਸਰਕਲ ਚੱਲਦਾ ਚਲਾਉਣ ਉਸ ਤਰ੍ਹਾਂ ਕਿ ਸਾਨੂੰ ਗੱਡੀ ਦਾ।
ਨਾਲ ਅਜੇ ਹੁਣ ਤੇ ਬੋਲਦਾ ਪਿਆ ਸੀ।
ਜਿਹੜਾ ਐਕਸੀਡੈਂਟ ਹੋਇਆ ਸੀ, ਜਿਹੜਾ ਬੰਦਾ ਨੇ ਗੱਡੀ ਮਾਰੀ, ਉਹਦੇ ਕੀ ਹਾਲਾਤ?
ਹਾਲਾਤ ਠੀਕ ਹੈ ਬੰਦਾ ਵੈਸੇ। ਉਹ ਡਰ ਗਿਆ, ਡਰ ਗਿਆ ਵੈਸੇ, ਡਰ ਗਿਆ ਕਿ ਥੋੜਾ ਮਸਲਾ ਬਣ ਗਿਆ और कुछ नहीं का। बाकी सब कुछ ठीक है, ਸੈਚਰ ਵਗੈਰਾ ਠੀਕ ਹੈ, ਕੋਈ ਇਹੋ ਸੱਟ ਲੱਗੀ।
ਉਹਨੂੰ ਕੋਈ ਇੰਜਰੀ ਵਗੈਰਾ?
ਇੰਜਰੀ ਕੋਈ ਨਹੀਂ, ਕੋਈ ਨਜ਼ਰ ਨਹੀਂ ਕੋਈ।
ਸਰ, ਉਹਨੂੰ ਐਂਬੂਲੈਂਸ 'ਚ ਪਾ ਕੇ ਲੈ ਕੇ ਗਏ ਨੇ, ਜਿਸ ਤਰ੍ਹਾਂ ਬਹੁਤ ਜ਼ਿਆਦਾ ਕੋਈ
ਐਕਚੁਅਲੀ ਫੌਜਦਾਰੀ ਕੇਸ ਹੈਗਾ, ਇਹ ਅਸੀਂ ਹੈਂਡਲ ਨਹੀਂ ਕਰਦੇ, ਇਹਨੂੰ ਸਿਵਲ ਚ ਭੇਜ ਦਿੱਤਾ।
ਸਿਵਲ ਹਸਪੀਟਲ ਰੈਫਰ ਕਰ
ਹਾਂਜੀ, ਰੈਫਰ ਕਰਤਾ, ਕਿਉਂਕਿ ਸਾਡਾ ਇਹ ਬੰਦਾ ਹੀ ਨਹੀਂਗਾ। ਐਕਸੀਡੈਂਟ ਬਾਅਦ ਆਇਆ, ਮੈਂ ਤਾਂ ਅੰਦਰ ਕੰਮ ਕਰਦਾ ਪਿਆ ਸੀ, ਅਚਾਨਕ ਮੈਂ ਗਿਆ ਬਾਹਰ, ਫਿਰ ਮੈਂ ਤੇ ਮੇਰਾ ਬੇਟਾ ਦੋਨਾਂ ਨੇ ਖਿੱਚ ਕੇ ਬਾਹਰ ਕੱਢਿਆ ਉਹਨੂੰ। ਇੱਕ ਬੰਦਾ ਹੋਰ ਨਾਲ ਜੋ ਡਿੱਗ ਕੱਢਿਆ, ਬਾਅਦ ਡਿੱਗ ਪਿਆ ਥੱਲੇ, ਫਿਰ ਚੁੱਕ ਕੇ ਅੰਦਰ ਲਿਆਂਦਾ, ਫਿਰ ਜਾ ਕੇ ਚੈੱਕਅਪ ਕੀਤਾ, ਠੀਕ ਸੀ, ਉੱਠ ਕੇ ਬੈਠਿਆ। ਮੈਂ ਕਿਹਾ ਤੂੰ ਪਿੱਛੇ ਬੜੇ ਐਕਸੀਡੈਂਟ ਕਰਕੇ ਆਇਆ, ਬੜੇ ਬੰਦੇ ਥੱਲੇ ਦੇ, ਕਹਿੰਦਾ ਮੈਨੂੰ ਹੀ ਮਾਰ ਦਿਓ।
ਡਾਕਟਰ ਸਾਹਿਬ, ਤੁਹਾਡੇ ਸੀਸੀਟੀਵੀ ਲੱਗੇ ਹੋਏ ਆ, ਤੁਹਾਡੇ ਸੀਸੀਟੀਵੀ ਦੇ ਵਿੱਚ ਵੀ ਆਇਆ ਹੋਇਆ ਕਿ ਕਿੰਨੀ ਸਪੀਡ 'ਚ ਆਇਆ ਹੋਇਆ ਤੇ
ਬਹੁਤ ਜ਼ਿਆਦਾ ਸਪੀਡ, ਬਹੁਤ ਇੰਨੀ ਜ਼ਿਆਦਾ ਸਪੀਡ ਸੀ ਕਿ ਬਿਆਨ ਨਹੀਂ ਕਰ ਸਕਦਾ।
ਕੀ ਨਸ਼ਾ ਕੀਤਾ ਹੋਇਆ ਸੀ ਕੋਈ?
ਹਾਂ, ਨਸ਼ਾ, ਨੈਚੁਰਲੀ ਨਸ਼ਾ ਕੀਤਾ।
ਸਰ, ਲੱਗਦਾ ਨਹੀਂ ਕਿ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀ ਜਾਨੀ ਵੀ ਜੇ ਇਹ ਟਾਈਮ ਹੁੰਦਾ?
ਈਸ਼ਵਰ ਦੀ ਕਿਰਪਾ ਕਿ ਸਭ ਕੁਝ ਬਚ ਗਿਆ, ਆ ਵੀ ਬਚ ਗਿਆ, ਬੜੀ ਕਿਰਪਾ ਹੈ।
ਠੀਕ ਹੈ।
ਲਖਨ ਕੁਮਾਰ।
ਕੀ ਆਇਆ ਇੱਥੇ, ਮਸਲਾ ਕੀ ਆਇਆ?
ਮਸਲਾ ਪਤਾ ਨਹੀਂ, ਇਹ ਤਾਂ ਘਰ ਦੀ ਗੱਡੀ ਵੱਜੀ ਆ, ਬੜੀ ਸਪੀਡ ਤੇ ਆ ਗਿਆ। ਗੱਡੀ ਸਾਡੇ ਵਾਲੀ ਹੈ ਜੀ, ਕਿਹੜੀ ਮਗਰ ਲੱਗੀ ਹੈ।
ਕਿਹਨੇ ਮਾਰੀ ਜੇ ਗੱਡੀ?
ਆਹ ਅੰਦਰ ਹੀ ਇਹ ਬੰਦਾ ਦਾਖਲ ਨੂੰ 25 ਰਿਸੇ ਕੋਲ ਲੈ ਗਏ ਉਹਨੂੰ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਮੇਰੇ ਕੋਲ ਟੋਟਲ ਹੋ ਗਿਆ ਨਾ 15 16 ਲੱਖ ਦਾ।
ਕਿਸ ਸਾਈਡ ਤੋਂ?
ਕੀ ਕੀ ਕਿਹੜੀ ਕਿਹੜੀ ਗੱਡੀ ਹਿੱਟ ਕੀਤੀ ਇਹਨਾਂ ਨੇ?
ਗੱਡੀ ਪਿੱਛੇ ਬੈਟਰੀਆਂ, ਰਿਕਸ਼ਾ, ਦੁਕਾਨਾਂ ਦੁਕਾਨਾਂ ਸਾਰੀਆਂ ਤੋੜਦੀਆਂ, ਐਕਟਿਵਾ ਉਕਟਿਵਾ, ਗੱਡੀਆਂ ਗੁੱਡੀਆਂ ਦੂਜੀਆਂ ਵੀ, 4 ਵੀਲਰ, 2 ਵੀਲਰ ਸਾਰੀਆਂ ਤੋੜੀਆਂ ਉਹਨਾਂ ਨੇ।
ਤੇ ਆਪ ਕੀ ਹਾਲਾਤ?
ਆਪ ਹਾਲਾਤ ਬਿਲਕੁਲ ਸੇਫ ਫਿੱਟ ਹੈਗਾ ਵਾ, ਉਹ ਤੁਰ ਕੇ ਅੰਦਰ ਗਿਆ ਵਾ ਤੈਨੂੰ ਡੀ ਦਾਰੂ ਬਹੁਤ ਜ਼ਿਆਦਾ ਪੀਤੀ ਹੋਈ ਉਹਨੇ।
ਦਾਰੂ ਪੀਤੀ ਸੀ ਇਹਨੇ? ਤੇ ਆਪਣਾ ਹੁਣ ਕਿੱਥੇ ਆ?
ਹੁਣ ਇਹ ਮੇਰਾ ਯਾਰ ਦੋਸਤੀ ਆ, ਉਹਦਾ ਜੀਜਾ ਹੀ ਹੈਗਾ ਉਹ, ਮੈਨੂੰ ਹੁਣੇ ਪਤਾ ਲੱਗਿਆ ਵਾ। ਕਿਉਂਕਿ ਸਾਡਾ ਜੋ ਨੁਕਸਾਨ ਹੋਇਆ ਭਰਨਾ ਹੁਣ ਕੀ ਮੰਗਿਆ, ਬਾਕੀ ਬੰਦੇ ਦੀ ਜਾਨ ਬਚ ਗਈ, ਚਲੋ ਜੀ ਵਧੀਆ ਗੱਲ ਆ।
ਲੇਕਿਨ ਲੱਗਦਾ ਨਹੀਂ ਕਿ ਬਹੁਤ ਕੋਈ ਵੱਡਾ ਹਾਦਸਾ ਹੋ ਸਕਦਾ ਸੀ?
ਹੋ ਸਕਦਾ ਜੀ, ਪਰ
ਜਿਸ ਤਰ੍ਹਾਂ ਦਾਰੂ ਪੀਤੀ, ਇੰਨੀ ਸਪੀਡ ਤੇ ਗੱਡੀ ਹੋਣ ਤੇ ਚਲੋ ਗੱਡੀਆਂ
ਬਚ ਗਿਆ। ਰਾਤ ਹੈਗੀ, ਦਿਨ ਹੁੰਦਾ ਤੇ ਮੇਰੇ ਕਹਿੰਦਾ ਬੰਦੇ ਮਰ ਜਾਣਗੇ ਇੱਥੇ ਮੈਂ।
ਕੋਈ ਜਾਨੀ ਮਾਲ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਜਾਨੀ ਇੱਕ ਲੇਡੀਜ਼ ਹੈਗੀ, ਕਹਿੰਦੇ ਪ੍ਰਕਾਸ਼ ਹਸਪੀਟਲ ਦਾਖਲ ਹੈਗੀ, ਉਹਦਾ ਨਹੀਂ ਪਤਾ ਕੌਣ ਆ।
ਓਕੇ।
ਠੀਕ ਹੈ ਜੀ।
ਉਹ ਸੀਰੀਅਸ ਹੈਗੀ।
ਮੈਂ ਸਰ ਅੰਦਰ ਹੀ ਗਿਆ ਗਾ ਆਪਣਾ ਸਮਾਨ ਲੈਣੇ ਕੋਈ, ਉਨੀ ਚਿਰ ਚ ਬੜੀ ਤੇਜ਼ ਗੱਡੀ ਆਈ ਆ, ਆ ਕੇ ਮੇਰਾ ਹੁਣ ਇੱਕ 31,000 ਰੁਪਏ ਦੀ ਰੇਹੜੀ ਸੀ, ਐਕਟਿਵਾ ਸੀ ਮੇਰੀ ਨਵੀਂ, ਤੇ ਨਾਲ ਕਹਿੰਦੇ ਸਿਲੰਡਰ ਵਗੈਰਾ ਸਾਰਾ ਸਮਾਨ ਹੈਗਾ, ਸਾਰਾ ਕੁਝ ਡਾਂਦੇ ਲੈ ਕੇ ਚਲ ਗਿਆ ਗਾ।
ਤੁਹਾਡਾ ਕੀ ਨੁਕਸਾਨ ਹੋਇਆ?
ਨੁਕਸਾਨ ਸਰ ਘੱਟ ਤੋਂ ਘੱਟ ਮੇਰਾ ਲੱਖ ਰੁਪਏ ਦੇ ਕੋਲ ਕੋਲ ਹੋ ਗਿਆ।
ਕੀ ਕੀ ਨੁਕਸਾਨ ਆ ਤੁਹਾਡਾ?
ਮੇਰੇ ਐਕਟਿਵਾ ਦਾ ਇੱਕ ਅੱਜ ਦਾ ਮੁੱਲ ਐਕਟਿਵਾ ਦਾ ਹੈਗਾ, ਚਲੋ ਮੇਰੀ ਪੁਰਾਣੀ ਐਕਟਿਵਾ ਹੈਗੀ ਆ, ਪੁਰਾਣਾ ਮਾਡਲ ਆ, ਪਰ ਉਹ ਵੀ ਮੁੱਲ ਹੈਗਾ ਗਾ। ਮੇਰਾ ਨਵੀਂ ਰੇਹੜੀ ਬਣਵਾਈ ਸੀ 31 35,000 ਰੁਪਏ ਦੀ।
ਕਿਹੜੀ ਆ ਦੁਕਾਨ ਖੋਲੀ ਨੂੰ?
ਮੇਰੀ ਫਾਸਟ ਫੂਡ ਦੀ ਹੈਗੀ ਸੀ।
ਅੱਛਾ ਜੀ।
ਮੇਰੀ ਦੋ ਰੇਹੜੀਆਂ ਸਟੀਲ ਦੀ।
ਕੀ ਮੰਗ ਕੀ ਕਰਦੇ ਤੁਸੀਂ?
ਮੰਗ ਸਰ ਆਪਾਂ ਚਲੋ ਉਹ ਵੀ ਰਾਜੀ ਖੁਸ਼ੀ ਰਹਿਣ, ਜੋ ਸਾਡਾ ਨੁਕਸਾਨ ਹੋਇਆ ਸਾਨੂੰ ਦਿੱਤਾ ਜਾਵੇ।
ਜਿੰਨੇ ਗੱਡੀ ਹਿੱਟ ਕੀਤੀ ਉਹਦੇ ਹਾਲਾਤ ਕੀ ਨੇ?
ਉਹ ਚੰਗੇ ਭਲੇ ਹੈਗੇ ਜੀ, ਵੇਖ ਲਓ ਖਰੋਚ ਤੱਕ ਨਹੀਂ ਆਈ ਜਾਨੂੰ।
ਠੀਕ ਹੈ, ਠੀਕ।
ਮਸਲਾ ਇਹ ਹੈ ਕਿ ਸਾਨੂੰ ਫੋਨ ਆਇਆ, ਫੋਨ ਤੇ ਇਤਲਾਹ ਮਿਲੀ ਹੈ ਕਿ ਇੱਥੇ ਐਕਸੀਡੈਂਟ ਹੋਇਆ। ਜਿਹੜਾ ਇੱਥੇ ਆ ਕੇ ਵੇਖਿਆ, ਵਿਜੇ ਸ਼ਰਮਾ ਨਾਂ ਦਾ ਹੈਗਾ ਆਪਣਾ ਲੜਕਾ, ਮਹਿੰਦਰਪਾਲ ਸਿੰਘ ਉਹਦੇ ਫਾਦਰ ਦਾ ਨਾਮ।
ਕਿੱਥੋਂ ਦੇ ਰਹਿਣ ਵਾਲੇ?
ਇਹ ਰਹਿਣ ਵਾਲੇ ਛੇਹਰਟੇ ਦਾ।
ਤੇ ਕੀ ਹੋਇਆ ਕੀ ਹੈ?
ਇਹ ਹੋਇਆ ਇਦਾਂ ਕਿ ਆ ਕੇ ਅਜੇ ਮੌਕਾ ਵੇਖ ਰਹੇ ਆ, ਇਹ ਐਕਟਿਵਾ ਆਪਣੀ ਕਾਰ ਤੇ ਛੇਹਰਟੇ ਇਧਰੋਂ ਖਾਲਸਾ ਕਾਲਜ ਵਾਲੀ ਸਾਈਡ ਤੋਂ ਪੁਲ ਤੋਂ ਉਤਰਿਆ ਸੀ ਤੇ ਇੱਥੇ ਆ ਕੇ ਪਤਾ ਲੱਗਾ ਕਾਫੀ ਰੇਹੜੀਆਂ, ਕਾਰਾਂ ਤੇ ਬੈਟਰੀ ਰਿਕਸ਼ੇ ਵਗੈਰਾ ਦੇ ਵਿੱਚ ਇਹਦੀ ਗੱਡੀ ਵੱਜੀ ਹੋਈ ਆ। ਕੁਝ ਬੰਦੇ, ਦੋ ਤਿੰਨ ਜਣਿਆਂ ਨੇ ਮੈਨੂੰ ਨਾਂ ਲਿਖਾਤੇ ਜਿਹੜੀ ਜਿਹੜੀ ਐਕਟਿਵਾ ਦਾ ਤੇ ਰੇਹੜੀ ਦਾ ਨੁਕਸਾਨ ਹੋਇਆ, ਬਾਕੀ ਅਜੇ ਲਿਖਾ ਰਹੇ ਆ।
ਦਾਰੂ ਪੀਤੀ ਸੀ ਡਰਾਈਵਰ ਨੇ?
ਇਸ ਚੀਜ਼ ਬਾਰੇ ਡਾਕਟਰ ਸਾਹਿਬ ਨੂੰ ਪੁੱਛਿਆ, ਉਹ ਕਹਿੰਦੇ ਵੀ ਅਜੇ ਮੈਂ ਕੁਝ ਨਹੀਂ ਦੱਸ ਸਕਦਾ ਵੀ ਕਿ ਇਹਨੇ ਨਸ਼ਾ ਜਿਹੜਾ ਕਿਸ ਕਿਸਮ ਦਾ ਕੀਤਾ ਹੋਊਗਾ ਨਾ ਦਾਰੂ ਬਾਰੇ ਉਹਨੇ ਡਿਕਲੇਅਰ।
ਕੋਈ ਜਾਨੀ ਨੁਕਸਾਨ ਤੇ ਨਹੀਂ?
ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਇਹ ਮਤਲਬ ਕਿ ਵਹੀਕਲਾਂ ਦਾ, ਰੇਹੜੀਆਂ ਦਾ ਇਹ ਇਹੋ ਜਿਹਾ ਕਾਫੀ ਨੁਕਸਾਨ ਹੋਇਆ।
ਕਿੰਨਾ ਕੁ ਨੁਕਸਾਨ ਹੋ ਗਿਆ ਹੈ?
ਤਕਰੀਬਨ ਦੱਸਣ ਮੁਤਾਬਕ ਦੇ 6-7 ਦੱਸੀ ਜਾਂਦੇ, ਕੋਈ ਰੇਹੜੀ ਵਾਲਾ, ਕੋਈ ਗੱਡੀ ਵਾਲਾ, ਕੋਈ ਐਕਟਿਵਾ ਵਾਲਾ। ਬਾਕੀ ਮੈਂ ਪੁੱਛ ਹੀ ਰਿਹਾ, ਤੁਹਾਡੇ ਸਾਹਮਣੇ ਆ ਕੇ ਸਾਰਾ ਵੈਰੀਫਾਈ ਕਰ ਰਿਹਾ।
ਸੁਣਨ ਚ ਆਇਆ ਕਿਸੇ ਲੇਡੀ ਨੂੰ ਸੱਟ ਲੱਗੀ, ਬਹੁਤ ਸੀਰੀਅਸ ਹਾਲਤ 'ਚ ਹੈ।
ਲੇਡੀਜ਼ ਨੂੰ ਮੇਰੇ ਕੋਲ ਅਜੇ ਨੋਟਿਸ ਨਹੀਂ ਆਈ ਗੱਲ ਕੋਈ ਲੇਡੀਜ਼ ਨੂੰ ਸੱਟ ਲੱਗੀ ਆ। ਖੁਦ ਜਿਹੜਾ ਚਾਲਕ ਆ ਉਹਨੂੰ ਸੱਟ ਲੱਗੀ, ਮਤਲਬ ਕਿ ਉਹ ਜ਼ਖਮੀ ਹਾਲਤ 'ਚ ਨਰੰਗ ਹਸਪਤਾਲ 'ਚ।
ਤੇ ਫਰਦਰ ਮਾਮਲਾ ਕੀ ਦਰਜ ਕੀਤਾ ਜਾਏਗਾ ਜੀ?
ਇਹ ਦੇਖੋ ਜੀ, ਇਹ ਮੌਕੇ ਮੁਤਾਬਕ ਵੇਖ ਰਹੇ ਹਾਂ ਅਸੀਂ ਸਾਰਾ। ਪਹਿਲਾਂ ਸਭ ਤੋਂ ਪਹਿਲਾਂ ਜਿਹੜੀ ਆ ਕਿ ਲੋਕਾਂ ਦਾ ਨੁਕਸਾਨ ਹੈ, ਉਹ ਵੈਰੀਫਾਈ ਕਰ ਰਹੇ ਹਾਂ। ਉਸ ਤੋਂ ਬਾਅਦ ਉਹ ਜਿਹੜਾ ਡਰਾਈਵਰ ਆ, ਉਹਦੇ ਬਾਰੇ ਵੈਰੀਫਾਈ ਕਰਾਂਗੇ ਵੀ ਉਹਨੂੰ ਕੀ ਕੀ ਪ੍ਰੋਬਲਮ ਆਈ, ਕਿਉਂ ਇਦਾਂ ਦਾ ਹਾਦਸਾ ਹੋਇਆ। ਜੋ ਵੀ ਸਮੇਂ ਦੇ ਮੁਤਾਬਕ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਜੋ ਹੋਏਗਾ।
ਜਿਹੜੇ ਲੋਕ ਜਿਨ੍ਹਾਂ ਨੇ ਦੇਖਿਆ ਹਾਦਸਾ, ਉਹ ਕਹਿ ਰਹੇ ਗੱਡੀ ਬਹੁਤ ਤੇਜ਼ ਆ ਰਹੀ ਸੀ। 200 ਦੀ ਸਪੀਡ ਦੇ ਕਹਿਣ ਮੁਤਾਬਕ ਹੈ ਜੀ, 200 ਦੀ ਸਪੀਡ ਦੇ ਕਰੀਬ ਗੱਡੀ ਸੀ।
ਕਹਿਣ ਮੁਤਾਬਕ
ਪਹਿਲਾਂ ਇਹਨਾਂ ਨੇ ਇੱਕ ਬੈਟਰੀ ਆਟੋ ਨੂੰ ਹਿੱਟ ਕੀਤਾ, ਉਸ ਤੋਂ ਬਾਅਦ ਇੱਕ ਕਾਰ ਖੜੀ ਸੀ ਉਹਨੂੰ ਹਿੱਟ ਕੀਤਾ, ਇੱਕ ਐਕਟਿਵਾ ਨੂੰ ਹਿੱਟ ਕੀਤਾ। ਉਸ ਤੋਂ ਬਾਅਦ ਜਿਹੜਾ ਇੱਥੇ ਜਿਹੜਾ ਐਕਟਿਵਾ ਖਲੋਤਾ ਸੀ ਹਸਪੀਟਲ ਦੇ ਬਾਹਰ ਡਿਵਾਈਡਰ ਦੇ ਲਾਗੇ, ਉਹਦੇ ਵਿੱਚ ਗੱਡੀ ਹਿੱਟ ਹੋਈ ਹੈ ਤੇ ਤਾਂ ਰੁਕੀ, ਅਦਰਵਾਈਜ਼ ਗੱਡੀ ਰੁਕਣੀ ਨਹੀਂ ਸੀ।
ਆਪਾਂ ਕਹਿਣ ਮੁਤਾਬਕ ਦੇਖਦੇ ਹੀ ਆ, ਲੇਕਿਨ ਜਿਹੜੀ ਇਹਦੀ ਸਪੀਡ ਹੈ ਆਪਾਂ ਤੇ ਦੇਖੀ ਨਹੀਂ, ਠੀਕ ਹੈ ਨਾ? ਇਹਦੇ ਬਾਰੇ ਤੇ ਜੇ ਵੇਖੋ, ਜੇ ਉਹਨੇ ਕੋਈ ਨਸ਼ਾ ਕੀਤਾ ਹੋ ਸਕਦਾ, ਆਟੋਮੈਟਿਕ ਉਹਦੀ ਸਪੀਡ ਓਵਰ ਕੰਟਰੋਲ ਹੋਇਆ ਤੇ ਤਾਂ ਹੀ ਇੰਨਾ ਕੁਛ ਨੁਕਸਾਨ ਕੀਤਾ ਉਹਨੇ।
ਲੱਗਦਾ ਨਹੀਂ ਕਿ ਇੱਕ ਬਹੁਤ ਵੱਡਾ ਹਾਦਸਾ ਹੋ ਸਕਦਾ ਸੀ?
ਇਹ ਹੋ ਸਕਦਾ ਸੀ ਜੀ, ਜਿਹੜੇ ਹਾਲਾਤ ਹੈ ਜਿੱਦਾਂ ਇੱਦਾਂ ਕਿ ਕੋਈ ਦਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਸਰ, ਕਹਿੰਦੇ ਕਿ ਹਸਪੀਟਲ ਦੇ ਸੀਸੀਟੀਵੀ ਕੈਮਰਾਜ਼ ਵੀ ਲੱਗੇ ਆ, ਉਹਦੇ 'ਚ ਵੀ ਇਹਦੀ ਰਿਕਾਰਡਿੰਗ ਆਈ ਹੋਏਗੀ।
ਉਹ ਦੇਖਾਂਗੇ ਜੀ, ਉਹ ਤੇ ਵੇਖੋ, ਉਹ ਤੇ ਸਾਡੀ ਫਰਦਰ ਇਨਵੈਸਟੀਗੇਸ਼ਨ ਆ ਨਾ, ਉਹ ਅੱਗੇ ਦੇਖਾਂਗੇ। ਅੱਗੇ ਅੱਗੇ ਜਾ ਕੇ ਸਾਨੂੰ ਇਹਦੇ 'ਚ ਡਰਾਈਵਰ 'ਚ ਕੀ ਕਮੀ ਆ ਰਹੀ ਆ ਜਾਂ ਕਿੱਦਾਂ ਕਿੱਦਾਂ, ਉਹ ਇਨਵੈਸਟੀਗੇਸ਼ਨ ਦਾ ਹਿੱਸਾ, ਉਹਦੇ 'ਚ ਦੇਖਾਂਗੇ ਅੱਗੇ।
ਠੀਕ, ਚਲੋ।
ਉਹਦੇ 'ਚ।